ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕਾਂਗਰਸ ਸਰਕਾਰ ਤੋਂ ਹਰ ਵਰਗ ਦੁਖੀ ਹੈ, ਕਿਉਂਕਿ ਕਾਂਗਰਸ ਨੇ ਸਾਰੀਆਂ ਲੋਕ ਭਲਾਈ ਸਕੀਮਾਂ ਬੰਦ ਕਰ ਦਿੱਤੀਆਂ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਮਾਂ ਪਾਰਟੀ ਹੈ ਤੇ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਜਦਕਿ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਂਦੇ ਨੇ।
ਮੈਂ ਇੱਕ ਗੱਲ ਦੇਖੀ ਹੈ ਪੂਰੇ ਪੰਜਾਬ ਜਾ ਕੇ, ਲੋਕ ਬੜੀ ਦੁਖੀ ਹੈ ਕਾਂਗਰਸ ਤੋਂ, ਜਨਤਾ ਬੜੀ ਦੁਖੀ ਹੈ। ਇੱਕ ਬਹੁਤ ਹੀ ਨਿਕੰਮਾ ਨਲਾਇਕ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ। ਘਰ ਘਰ ਨੌਕਰੀ ਦੇਣ ਦਾ ਵਾਅਦਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨੌਜਵਾਨਾਂ ਨੂੰ ਮੋਬਾਈਲ ਦੇਣ ਦਾ ਵਾਅਦਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨੂੰ ਪੱਚੀ ਸੌ ਪੈਨਸ਼ਨ ਦੇਣ ਦਾ ਵਾਅਦਾ, ਇਕਵੰਜਾ ਸੌ ਸ਼ਗਨ ਦੇਣ ਦਾ ਵਾਅਦਾ, ਚੀਨੀ ਚਾਹ ਪੱਤੀ, ਮੈਂ ਕਿਹਾ ਕੋਈ ਛੱਡਿਆ ਹੀ ਨਹੀਂ ਕੰਮ, ਤੇ ਹੁਣ ਲੱਭਦਾ ਹੀ ਨਹੀਂ। ਦੋ ਸਾਲ ਹੋ ਗਏ, ਇੱਕ ਵਾਰ ਵੀ ਦੇਖਿਆ ਕਿ ਮੁੱਖ ਮੰਤਰੀ ਕਿਤੇ ਗਿਆ? ਦੇਣਾ ਕੀ ਹੈ, ਸਾਰਾ ਕੁਝ ਖੋਹ ਲਿਆ। ਤੁਸੀਂ ਬੜੇ ਲੀਡਰ ਦੇਖੇ ਹੋਣੇ ਆ, ਬੜੇ ਇਲੈਕਸ਼ਨ ਤੁਸੀਂ ਲੜੇ ਆ, ਕਿਸੇ ਲੀਡਰ ਨੇ ਅੱਜ ਤੱਕ ਗੁਟਕਾ ਸਾਹਿਬ ਦੀ ਗੁਟਕਾ ਸਾਹਿਬ ਜੀ ਨੂੰ ਹੱਥ ਰੱਖ ਕੇ ਸਹੁੰ ਨਹੀਂ ਖਾਧੀ ਕਿਤੇ। ਸਹੁੰ ਕਿਉਂ ਖਾਧੀ ਇਹਨੇ? ਕਿਉਂਕਿ ਇਹਨੂੰ ਪਤਾ ਸੀ ਕਿ ਜਿਹੇ ਜਿਹੇ ਕੰਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤੇ, ਤੀਜੀ ਵਾਰ ਫਿਰ ਤੋਂ ਸਰਕਾਰ ਬਾਦਲ ਸਾਹਿਬ ਦੀ ਬਣ ਜਾਣੀ ਹੈ। ਜਦੋਂ ਜਨਤਾ ਨੇ ਦੇਖਿਆ ਕਿ ਯਾਰ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਕਈ ਆਪਣੇ ਵਰਕਰ ਵੀ, ਕਈ ਆਪਣੇ ਲੀਡਰ ਵੀ, ਕਈ ਪਰਿਵਾਰਾਂ 'ਚ ਬਹਿ ਕੇ ਗੱਲਾਂ ਚੱਲ ਪਈਆਂ ਕਿ ਇੱਕ ਵਾਰ ਵੋਟ ਪਾ ਦਈਏ ਰਾਜੇ ਨੂੰ, ਇਹਨੇ ਸਹੁੰ ਖਾਧੀ ਹੈ, ਆਪਣੇ ਤੇ ਵੀਹ ਲੱਖ ਕਰਜ਼ਾ, ਪੰਦਰਾਂ ਲੱਖ ਕਰਜ਼ਾ, ਪੈਂਤੀ ਲੱਖ ਕਰਜ਼ਾ ਸਾਰਾ ਮਾਫ ਹੋ ਜਾਊਗਾ, ਅਗਲੀ ਵਾਰ ਫਿਰ ਤੋਂ ਅਕਾਲੀ ਦਲ ਨੂੰ ਪਾ ਦਾਂਗੇ, ਕਿਰਾ ਇੱਕ ਵਾਰ ਤਾਂ ਬਚ ਜਾਂਗੇ। ਪਰ ਹੋਇਆ ਕੀ, ਝੂਠੀ ਸਹੁੰ ਤਾਂ ਖਾ ਲਈ, ਉਹਦੇ ਬਾਅਦ ਇੱਕ ਹਫ਼ਤੇ ਬਾਅਦ ਕੀ ਕਿਹਾ ਜਦੋਂ ਮੁੱਖ ਮੰਤਰੀ ਬਣ ਗਿਆ ਕਿ ਅਗਲਾ ਇਲੈਕਸ਼ਨ ਮੈਂ ਲੜਨਾ ਹੀ ਨਹੀਂ। ਮਤਲਬ ਹੁਣ ਤੁਸੀਂ ਮੇਰਾ ਕੁਝ ਵਿਗਾੜ ਵੀ ਨਹੀਂ ਸਕਦੇ। ਕੈਪਟਨ ਨੂੰ ਪਤਾ ਨਹੀਂ ਇੱਕ ਮੌਕਾ ਹੈ ਪਾਰਲੀਮੈਂਟ ਦਾ, ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੁਸੀਂ ਜਿਤਾ ਦਿਓ ਸ਼੍ਰੋਮਣੀ ਅਕਾਲੀ ਦਲ ਨੂੰ, ਆ ਨਹੀਂ ਰਹਿੰਦਾ ਮੁੱਖ ਮੰਤਰੀ, ਮੈਂ ਤੁਹਾਨੂੰ ਗਰੰਟੀ ਦਿੰਦਾ। ਪੰਦਰਾਂ ਸੌ ਕਰੋੜ ਰੁਪਇਆ ਪੈਨਸ਼ਨ ਬਜ਼ੁਰਗਾਂ ਦੀ, ਜਿਹੜੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਣੀ ਸੀ ਪਿਛਲੇ ਦੋ ਸਾਲਾਂ ਦੀ, ਪੰਦਰਾਂ ਸੌ ਕਰੋੜ ਰੁਪਇਆ ਇਹਨੇ ਦਿੱਤੀ ਨਹੀਂ। ਦੋ ਸੌ ਕਰੋੜ ਰੁਪਇਆ ਸ਼ਗਨ ਨਹੀਂ ਦਿੱਤਾ। ਐਸਸੀ ਸਕਾਲਰਸ਼ਿਪ ਬਾਦਲ ਸਾਹਿਬ ਸਾਢੇ ਸੱਤ ਸੌ ਕਰੋੜ ਰੁਪਇਆ ਕਾਲਜਾਂ ਨੂੰ ਦਿੰਦੇ ਸੀ, ਐਸਸੀ ਬੱਚੇ ਆਪਣੇ ਉੱਥੇ ਪੜ੍ਹਾਈ ਕਰ ਸਕਣ ਮੁਫਤ। ਆਉਣ ਸਾਰ ਨੇ ਸਕਾਲਰਸ਼ਿਪ ਬੰਦ ਕਰਤੀ, ਅੱਜ ਬੱਚੇ ਕਾਲਜ ਨਹੀਂ ਜਾ ਸਕਦੇ। ਐਸਸੀ ਭਾਈਚਾਰੇ ਨੂੰ ਅਸੀਂ ਦੋ ਸੌ ਯੂਨਿਟ ਦਿੰਦੇ ਸੀ, ਇਹਨੇ ਬੰਦ ਕਰ ਦਿੱਤੇ। ਅੱਜ ਬਿੱਲ ਆ ਰਹੇ ਉਹਨਾਂ ਗਰੀਬਾਂ ਦੇ ਪੈਂਤੀ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ।
ਬੀਸੀ ਦੀ ਵੀ ਸਕਾਲਰਸ਼ਿਪ ਬੰਦ, ਆਪਣਾ ਯੂਨਿਟ ਬੰਦ ਕਰ ਦਿੱਤੇ। ਜਿਹੜੇ ਅਸੀਂ ਨੌਜਵਾਨਾਂ ਨੂੰ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ, ਬੰਦ ਕਰ ਦਿੱਤਾ। ਮੈਂ ਹੁਣੀ ਟੱਪਿਆ ਸੀ, ਸੇਵਾ ਕੇਂਦਰ ਜਿਹੜੇ ਬਣਾਏ ਸੀ ਅਸੀਂ, ਤੁਸੀਂ ਪਿੰਡਾਂ ਤੁਸੀਂ ਆਪਣਾ ਕੰਮ ਕਰਾ ਸਕਦੇ ਸੀ, ਤੁਹਾਨੂੰ ਵੱਡੇ ਦਫ਼ਤਰਾਂ ਜਾਣ ਦੀ ਲੋੜ ਨਹੀਂ ਪੈਣੀ ਸੀ, ਆਉਣ ਸਾਰ ਬੰਦ ਕਰ ਦਿੱਤਾ। ਅੱਠ ਸੌ ਪ੍ਰਾਇਮਰੀ ਸਕੂਲ ਬੰਦ ਕਰ ਦਿੱਤੇ, ਆਪਣੇ ਜਿਹੜੇ ਥਰਮਲ ਪਲਾਂਟ ਬੰਦ ਕਰ ਦਿੱਤੇ। ਮੁੱਖ ਮੰਤਰੀ ਤੀਰਥ ਯਾਤਰਾ ਸੀ ਸ਼ੁਰੂ ਕੀਤੀ, ਉਹ ਬੰਦ ਕਰ ਦਿੱਤੀ। ਮੁਲਾਜ਼ਮਾਂ ਨੂੰ ਡੀਏ ਨਹੀਂ ਦਿੱਤਾ, ਪੇ ਕਮਿਸ਼ਨ ਨਹੀਂ ਲਾਗੂ। ਜਿਹੜੇ ਟੀਚਰ ਸੀ, ਜਿਹੜੇ ਚਾਲੀ ਹਜ਼ਾਰ ਦਿੰਦੇ ਸੀ, ਪੰਦਰਾਂ ਹਜ਼ਾਰ ਕਰਤੀ ਤਨਖਾਹ। ਕੀਤਾ ਕੀ ਇਹਨੇ? ਅਸੀਂ ਤਕਰੀਬਨ ਕੋਈ ਸਵਾ ਸੌ ਸ਼ਹਿਰਾਂ ਤੇ ਮੰਡੀਆਂ ਵਿੱਚ ਸੀਵਰੇਜ ਦਾ, ਗਲੀਆਂ ਨਾਲੇ ਦਾ ਸਾਰਾ ਕੰਮ ਮੁਕੰਮਲ ਕਰ ਦਿੱਤਾ। ਇਹਨੇ ਆਉਣ ਸਾਰ ਉਹ ਸਾਰਾ ਕੁਝ ਬੰਦ ਕਰ ਦਿੱਤਾ। ਮੋਦੀ ਸਾਹਿਬ ਨੇ ਕਈ ਐਜੇ ਫੈਸਲੇ ਇਤਿਹਾਸਿਕ ਆਪਣੀ ਸਿੱਖ ਕੌਮ ਵਾਸਤੇ, ਪੰਜਾਬੀ ਵਾਸਤੇ ਕੀਤੇ ਹੈ ਜਿਹੜੇ ਅੱਜ ਤੱਕ ਨਹੀਂ ਹੋਏ। ਸਭ ਤੋਂ ਵੱਡੀ ਗੱਲ, ਰੋਜ਼ ਹਰ ਸਿੱਖ ਦੀ ਅਰਦਾਸ, ਮੋਦੀ ਸਾਹਿਬ ਨੇ ਜੋ ਮੰਗ ਸੀ ਆਪਣੀ ਉਹ ਪੂਰੀ ਕੀਤੀ, ਕਰਤਾਰਪੁਰ ਸਾਹਿਬ ਦਾ ਲਾਂਘਾ। ਦੂਜੀ ਵੱਡੀ ਗੱਲ, ਚੌਂਤੀ ਸਾਲ ਤੋਂ ਆਪਾਂ ਇਨਸਾਫ ਉਡੀਕ ਰਹੇ ਸੀ। ਆਪਣੇ ਉੱਨੀ ਸੌ ਚੁਰਾਸੀ ਵਿੱਚ ਗਾਂਧੀ ਪਰਿਵਾਰ ਦੇ ਹੁਕਮ ਤੇ ਹਜ਼ਾਰਾਂ ਕਾਂਗਰਸੀਆਂ ਨੇ ਹਜ਼ਾਰਾਂ ਆਪਣੇ ਸਿੱਖ ਭਰਾਵਾਂ ਨੂੰ ਕਤਲੇਆਮ ਕੀਤਾ। ਚੌਂਤੀ ਸਾਲ ਇਨਸਾਫ ਨਹੀਂ ਮਿਲਣ ਦਿੱਤਾ। ਹਰ ਵਾਰ ਅਕਾਲੀ ਦਲ ਲੜਾਈ ਲੜਦਾ ਸੀ, ਪਾਰਲੀਮੈਂਟ ਵਿੱਚ ਧਰਨੇ ਲਾਉਂਦਾ ਸੀ, ਕੇਸ ਰਜਿਸਟਰ ਹੋ ਜਾਂਦੇ ਸੀ, ਪਰ ਕਾਂਗਰਸ ਆ ਕੇ ਬੰਦ ਕਰ ਦਿੰਦੀ ਸੀ। ਮੈਂ ਧੰਨਵਾਦੀ ਹਾਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਉਦੋਂ ਹੀ ਨਾਲ ਦੇ ਨਾਲ ਸਾਰੇ ਇੱਕ ਸੌ ਸਵਾ ਸੌ ਕੇਸ ਜਿਹੜੇ ਬੰਦ ਕਰਤੇ ਸੀ ਖੋਲ ਦਿੱਤੇ। ਐਸਆਈਟੀ ਬਣਾਤੀ, ਐਸਆਈਟੀ ਨੇ ਇੱਕ ਸਾਲ 'ਚ ਸਾਰੇ ਸਬੂਤ ਇਕੱਠੇ ਕਰਕੇ ਕੋਰਟਾਂ 'ਚ ਪੇਸ਼ ਕਰਤੇ ਤੇ ਦੋ ਸਾਲਾਂ 'ਚ ਟਰਾਇਲ ਹੋ ਕੇ ਅੱਜ ਸੱਜਣ ਕੁਮਾਰ ਜੇਲ੍ਹ 'ਚ ਹੈ। ਮੈਂ ਕਹਿੰਦਾ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ, ਕੋਈ ਚੰਦੂਮਾਜਰਾ ਸਾਹਿਬ ਦੀ ਜਾਇਦਾਦ ਨਹੀਂ, ਕੋਈ ਡਾਕਟਰ ਚੀਮਾ ਦੀ ਜਾਇਦਾਦ ਨਹੀਂ ਹੈ, ਤੁਹਾਡੀ ਜਾਇਦਾਦ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿੰਚੀ ਹੋਈ ਪਾਰਟੀ ਹੈ। ਸਾਰੇ ਦੁਨੀਆ ਜਿੰਨੀਆਂ ਪਾਰਟੀਆਂ, ਕਿਸੇ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਿਹਾ ਜਾਂਦਾ, ਕੱਲੀ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹੀਦਾਂ ਦੀ ਜਥੇਬੰਦੀ।